364 ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ। 201 ਜਿਹੜਾ ਹੈਗਾ ਵਾ, ਕਿਉਂਕਿ ਇਹਨੇ ਟੈਂਪਰ ਕੀਤਾ ਹੈਗਾ, ਉਹਦੇ ਕਰਕੇ 5 ਸਾਲ ਦੀ ਸਜ਼ਾ ਔਰ 302 ਥੱਲੇ ਜਿਹੜਾ ਮਰਡਰ ਕੀਤਾ ਹੈ, ਉਹਦੇ ਵਾਸਤੇ ਡੈਥ ਸੈਂਟੈਂਸ ਤੇ ਆਰਡਰ ਕੀਤਾ ਹੈ। ਇੱਕ ਬੜਾ rarest of the rare case ਹੈ ਅੱਜ, ਕਿਉਂਕਿ ਸੁਸਾਇਟੀ ਦੀਆਂ ਭਾਵਨਾਵਾਂ ਸੀਗੀਆਂ, ਹਰ ਇੱਕ ਮਾਂ ਦੀ ਭਾਵਨਾ ਸੀ, ਹਰ ਪਰਿਵਾਰ ਦਾ ਭਾਵਨਾ ਸੀਗੀ, ਉਹਦੇ ਕਰਕੇ ਸੈਂਟੈਂਸ ਟੂ ਡੈਥ ਕੀਤਾ ਬਾਈ ਹੈਂਗਿੰਗ, ਜਦ ਤੱਕ ਡੈਥ ਨਹੀਂ ਹੁੰਦੀ। ਇਹ ਆਰਡਰ ਜਿਹੜਾ ਹੈਗਾ ਬੜਾ ਫਾਰ ਫਲਾਈਟ ਇਹਦੇ ਇੰਪੈਕਟ ਹੈਗੇ ਸੁਸਾਇਟੀ ਦੇ ਉੱਤੇ। ਸੁਸਾਇਟੀ ਦੇ ਵਿੱਚ ਜਿਹੜਾ ਮੈਸੇਜ ਬੜਾ ਕਲੀਅਰ ਗਿਆ ਹੈ ਕਿ ਇਨਸਾਫ ਜਿਹੜਾ ਹੈਗਾ ਜ਼ਰੂਰ ਹੁੰਦਾ ਹੈ ਔਰ ਜਿਹੜੇ ਬੰਦੇ ਕੋਈ ਵੀ ਗਲਤ ਕਦਮ ਚੱਕਦੇ ਹੈ, ਉਹਨਾਂ ਨੂੰ ਜਿਹੜਾ ਹੈਗਾ ਅਦਾਲਤਾਂ ਵਿੱਚ ਇਨਸਾਫ ਜ਼ਰੂਰ ਮਿਲੂਗਾ। ਅੱਜ ਪਰਿਵਾਰ ਹੈ, ਮੇਰੇ ਬੱਚੇ ਵਾਂਗੂ ਨੇ, ਸਾਰਾ ਪਰਿਵਾਰ ਹੈਗਾ ਇੱਥੇ ਬੈਠਾ ਹੋਇਆ। ਆਜੋ ਬਾਹਰ, ਆਜੋ ਬਾਹਰ।
ਆਪਨੇ ਜਿੱਦਾਂ ਉਹ ਫੈਸਲਾ ਸੁਣਾਇਆ ਤੇ ਅੱਜ ਤੁਹਾਡੇ ਅੱਖਾਂ ਦੇ ਵਿੱਚ ਹੰਝੂ ਵੀ ਹੈ, ਕਿਵੇਂ ਮਹਿਸੂਸ ਕਰ ਰਹੇ ਹੋ?
ਸਰ, ਮੈਂ ਸਰ ਬਹੁਤ ਬਹੁਤ ਧੰਨਵਾਦ ਕਰਦਾ ਸਰ। ਮੈਂ ਬਹੁਤ ਸਾਰੀ ਸੰਗਤ ਦੀਆਂ ਇੰਨੀਆਂ ਅਰਦਾਸਾਂ ਕੀਤੀਆਂ ਸਰ ਸੰਗਤ ਨੇ ਜੀ। ਮੈਂ ਬਹੁਤ ਬਹੁਤ ਸਰ ਧੰਨਵਾਦ ਕਰਦਾ ਮੈਂ ਸਰ ਆਪਣੇ ਘੁੰਮਣ ਸਰ ਦਾ, ਬੀਡੀ ਗੁਪਤਾ ਦਾ। ਮੇਰੇ ਕੋਲ ਸਰ ਵਰਡ ਹੀ ਨਹੀਂ, ਜਿਨ੍ਹਾਂ ਨੇ ਮੈਨੂੰ ਇੰਨੇ ਔਖੇ ਸਮੇਂ ਚੋਂ ਕੱਢਿਆ ਤੇ ਅੱਜ ਫਾਂਸੀ ਦੀ ਸਜ਼ਾ ਦਿੱਤੀ ਜੱਜ ਸਾਹਿਬ ਨੇ ਜੀ। ਮੈਂ ਬਹੁਤ ਧੰਨਵਾਦ ਕਰਦਾ।
ਇੰਨੇ ਮਹੀਨੇ ਇੰਤਜ਼ਾਰ ਕੀਤਾ, ਮੈਂ ਕੱਲ ਵੀ ਸਵਾਲ ਕਰ ਰਿਹਾ ਸੀ ਕਿ ਇੰਨੇ ਮਹੀਨੇ ਇੰਤਜ਼ਾਰ ਕਰਨ ਤੋਂ ਬਾਅਦ ਫੈਸਲਾ ਆਇਆ ਫਾਂਸੀ ਦਾ।
ਬਿਲਕੁਲ ਵੀਰੇ, ਕੋਈ ਮੈਂ ਕਹਿੰਦਾ ਜੀ, ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ, ਮੈਂ ਜੱਜ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਦੇਰ ਆਈ ਦਰੁਸਤ ਆਈ ਵੀਰੇ। ਬਹੁਤ ਬਹੁਤ
ਸੋ ਇਹ ਹੱਥਾਂ ਦੇ ਵਿੱਚ ਤਸਵੀਰ ਹੈ ਅਦਾਲਤ ਦੇ ਬਾਹਰ।
ਜੈ ਹਿੰਦ ਸਾਥੀਓ, ਅੱਜ ਤੋਂ ਲਗਭਗ 2.5 ਸਾਲ ਪਹਿਲਾਂ ਲੁਧਿਆਣਾ ਸ਼ਿਮਲਾਪੁਰੀ ਅਧੀਨ ਆਉਂਦੇ ਖੇਤਰ ਦੇ ਵਿੱਚ ਇੱਕ 2.5 ਸਾਲਾ ਬੱਚੀ ਦਿਲਰੋਜ਼ ਦੀ ਜੋ ਇੱਕ ਮਰਡਰ ਸੀਗਾ, ਉਸਨੇ ਸਾਰੀ ਦੁਨੀਆ ਨੂੰ ਹਿਲਾ ਦਿੱਤਾ ਸੀਗਾ, ਕਿਉਂਕਿ ਉਸ ਹੱਤਿਆ ਦੇ ਵਿੱਚ, ਉਸ ਮਾਸੂਮ ਬੱਚੀ ਦੀ ਹੱਤਿਆ ਦੇ ਵਿੱਚ ਉਸ ਦੇ ਗੁਆਂਢ ਵਿੱਚ ਹੀ ਰਹਿਣ ਵਾਲੀ, ਜਿਸ ਨੂੰ ਆਪਣੀ ਇੱਕ ਭੂਆ ਕਹਿ ਕੇ ਵੀ ਉਹ ਬੱਚੀ ਬੁਲਾਉਂਦੀ ਸੀ, ਉਹ ਔਰਤ ਹੀ ਉਸ ਦੀ ਮੌਤ ਦਾ ਜ਼ਿੰਮੇਵਾਰ ਬਣੀ। ਇਸ ਨੀਲਮ ਨਾਮਕ ਔਰਤ ਨੇ ਇਸ ਮਾਸੂਮ ਬੱਚੀ ਨੂੰ ਇੱਕ ਰੇਤਲੀ ਜ਼ਮੀਨ ਵਿੱਚ ਦੱਬ ਕੇ, ਜ਼ਿੰਦਾ ਨੂੰ ਦੱਬ ਕੇ ਉਸ ਦਾ ਕਤਲ ਕੀਤਾ। ਇਹ ਸਾਰੀ ਘਟਨਾ ਦੀ ਸੀਸੀਟੀਵੀ ਫੁਟੇਜ ਜੋ ਵੀ ਆਉਣ ਤੋਂ ਬਾਅਦ ਜੋ ਇਸ ਨੀਲਮ ਨਾਮਕ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਅਤੇ ਉਸ ਤੋਂ ਬਾਅਦ ਇਸ ਦੀ ਜੋ ਕੋਰਟ ਟ੍ਰਾਇਲਿੰਗਸ ਦੇ ਵਿੱਚ ਸੀਗਾ, ਸਾਰੇ ਸਬੂਤ, ਸਾਰੇ ਗਵਾਹ ਉਹ ਪੇਸ਼ ਕੀਤੇ ਗਏ, ਸੀਸੀਟੀਵੀ ਫੁਟੇਜ ਪੇਸ਼ ਕੀਤੀਆਂ ਗਈਆਂ। ਉਸ ਤੋਂ ਬਾਅਦ ਅੱਜ ਮਾਣਯੋਗ ਅਦਾਲਤ ਵੱਲੋਂ ਇਸ ਕਾਤਲ ਔਰਤ ਨੂੰ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਸੁਣਾਈ ਗਈ ਹੈ।
ਇਸ ਸਮੇਂ ਮਾਣਯੋਗ ਜੱਜ ਸਾਹਿਬ ਨੇ ਵੀ ਇੱਕ ਟਿੱਪਣੀ ਕੀਤੀ ਵੀ ਇਹ ਅਜਿਹੀਆਂ ਜੋ ਇੱਕ ਵਾਰਦਾਤ ਹੈ ਜੋ ਇਸ ਬੱਚੀ ਨਾਲ ਵਾਪਰੀ ਹੈ, ਜੋ ਬਰੂਟੈਲਿਟੀ ਇਸ ਔਰਤ ਨੇ ਦਿਖਾਈ ਹੈ, ਇਸ ਦਾ ਜ਼ਿਕਰ ਪਹਿਲੇ ਉਹਨਾਂ ਸਮਿਆਂ 'ਚ ਦੇਖਣ ਨੂੰ ਮਿਲਦਾ ਸੀ ਜਾਂ ਉਹਨਾਂ ਦੇਸ਼ਾਂ ਵਿੱਚ ਦੇਖਣ ਨੂੰ ਮਿਲਦਾ ਸੀ ਜਿੱਥੇ ਕਿਤੇ ਵੀ ਕਾਨੂੰਨ ਨਾਮ ਦੀ ਜਿਹੜੀ ਕੋਈ ਚੀਜ਼ ਹੈ ਉਹ ਨਹੀਂ ਹੈ। ਪਰ ਸਾਡੇ ਸਮਾਜ ਦੇ ਵਿੱਚ ਅਜਿਹੇ ਲੋਕਾਂ ਦੀ ਕੋਈ ਵੀ ਥਾਂ ਨਹੀਂ ਹੈ। ਅੱਜ ਮਾਣਯੋਗ ਜੱਜ ਸਾਹਿਬ ਵੱਲੋਂ ਇਸ ਔਰਤ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ, to be hanged till death. ਇਸ ਤੋਂ ਬਾਅਦ ਪਰਿਵਾਰ ਵੱਲੋਂ ਵੀ ਕਾਨੂੰਨ ਪ੍ਰਤੀ ਆਪਣਾ ਵਿਸ਼ਵਾਸ ਜਤਾਇਆ ਗਿਆ ਅਤੇ ਇਸ ਸਮੇਂ ਮਤਲਬ ਜੋ ਵੀ ਪਰਿਵਾਰ ਹੈ ਉਸਨੇ ਮਾਣਯੋਗ ਅਦਾਲਤ ਦਾ, ਵਕੀਲ ਘੁੰਮਣ ਸਾਹਿਬ ਦਾ ਵੀ ਅਤੀ ਧੰਨਵਾਦ ਕੀਤਾ। ਤੇ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਜਦੋਂ ਸਾਡੇ ਸਮਾਜ ਵਿੱਚ ਵਾਪਰਦੀਆਂ ਹਨ ਤਾਂ ਜੋ ਇੱਕ ਇਨਸਾਨੀ ਹਿਰਦੇ ਜਿਹੜੇ ਨੇ ਉਹ ਜ਼ਰੂਰ ਹੀ ਵਲੰਦਰੇ ਜਾਂਦੇ ਨੇ। ਪਰ ਇਹ 'ਚ ਇਹ ਵੀ ਸੱਚਾਈ ਹੈ, ਅਜੇ ਵੀ ਸਾਡੇ ਸਮਾਜ ਦੇ ਵਿੱਚ ਅਜਿਹੇ ਕੁਝ ਲੋਕ ਹਨ ਜੋ ਇਨਸਾਨੀ ਖਲ ਦੇ ਵਿੱਚ ਭੇੜੀਏ ਹਨ, ਜਿਨ੍ਹਾਂ ਦੇ ਸਾਹਮਣੇ ਜਜ਼ਬਾਤ, ਪਿਆਰ, ਮੁਹੱਬਤ ਨਾਮ ਦੀ ਕੋਈ ਚੀਜ਼ ਨਹੀਂ ਹੈ। ਇਹ ਲੋਕ ਸਾਡੇ ਪਰਿਵਾਰ ਲਈ, ਸਾਡੇ ਬੱਚਿਆਂ ਲਈ ਬਹੁਤ ਵੱਡਾ ਖਤਰਾ ਨੇ ਅਤੇ ਇਹਨਾਂ ਖਤਰੇ ਨਾਲ ਨਜਿੱਠਣ ਲਈ ਸਾਨੂੰ ਆਪ ਹੀ ਇੱਕ ਜਿਹੜਾ ਜ਼ਰੂਰ ਹੋਣਾ ਪਵੇਗਾ। ਅਸੀਂ ਉਮੀਦ ਕਰਦੇ ਹਾਂ ਵੀ ਸਾਡੀਆਂ ਜੋ ਮਾਣਯੋਗ ਅਦਾਲਤਾਂ ਨੇ ਇਸ ਕੇਸ ਵਾਂਗ ਜੋ ਬਾਕੀ ਕੇਸਿਸ ਵੀ ਜੋ ਕੋਰਟਸ ਵਿੱਚ ਪੈਂਡਿੰਗ ਪਏ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਉਹਨਾਂ ਦੀ ਸੁਣਵਾਈਆਂ ਕੀਤੀਆਂ ਜਾਣ ਤੇ ਅਜਿਹੇ ਲੋਕ ਜਿਨ੍ਹਾਂ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੇ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਇਹਨਾਂ ਨੂੰ ਇੱਕ ਸਖਤ ਅਤੇ ਜਲਦ ਸਜ਼ਾ ਜਿਹੜੀ ਆ ਜ਼ਰੂਰ ਦਿੱਤੀ ਜਾਣੀ ਚਾਹੀਦੀ ਹੈ। ਤੇ ਨਾਲ ਦੀ ਨਾਲ ਵੀ ਸਾਡੇ ਸਮਾਜ ਦੇ ਜੋ ਸੱਭਿਅ ਸਮਾਜ ਅਖਵਾਉਂਦਾ ਹੈ, ਉਸ ਦੇ ਵਿੱਚ ਅਜਿਹੇ ਲੋਕ ਸਾਡੇ ਅੰਦਰ ਹੀ ਨੇ, ਸਾਡੇ ਨਾਲ ਵੀ ਨੇ। ਕਿੱਥੇ ਉਹ ਇੱਕ ਆਪਣਾ ਇਨਸਾਨੀ ਰਾਖਸ਼ ਰੂਪ ਧਾਰਨ ਕਰ ਲੈਣ, ਉਸ ਬਾਰੇ ਕੋਈ ਨਹੀਂ ਕਹਿ ਸਕਦਾ। ਪਰ ਜੋ ਕਾਨੂੰਨ ਹੈ, ਜੇ ਉਹ ਸਹੀ ਤਰ੍ਹਾਂ ਨਾਲ ਆਪਣੀ ਕੰਮ ਕਰਦਾ ਹੈ, ਅਜਿਹੇ ਦੋਸ਼ੀਆਂ ਨੂੰ ਸਜ਼ਾਵਾਂ ਦਿੰਦਾ ਹੈ, ਤਾਂ ਇਸ ਦਾ ਡਰ ਵੀ ਜਿਹੜਾ ਇੱਕ ਨਿਸ਼ਚਿਤ ਹੀ ਅਜਿਹੇ ਲੋਕਾਂ ਦੇ ਮਨਾਂ ਵਿੱਚ ਆਵੇਗਾ ਅਤੇ ਇਸ ਦੇ ਨਾਲ ਜੋ ਕ੍ਰਾਈਮ ਰੇਸ਼ੋ ਹੈ ਉਸ 'ਤੇ ਵੀ ਕੰਟਰੋਲ ਜਿਹੜਾ ਉਹ ਕੀਤਾ ਜਾ ਸਕਦਾ ਹੈ। ਤੇ ਉਮੀਦ ਕਰਦੇ ਹਾਂ ਸਾਡੀਆਂ ਸਰਕਾਰਾਂ ਇਸ ਸੰਬੰਧੀ ਜ਼ਰੂਰ ਇੱਕ ਵਿਚਾਰ ਕਰਨਗੀਆਂ ਅਤੇ ਅਜਿਹੇ ਅਸੱਭਿਅਤ ਲੋਕ, ਅਜਿਹੇ ਰਾਖਸ਼ ਜੋ ਸਾਡੇ ਸਮਾਜ ਵਿੱਚ ਮੌਜੂਦ ਨੇ, ਉਹਨਾਂ ਨੂੰ ਇੱਕ ਬੜੀਆਂ ਹੀ ਠੋਸ ਅਤੇ ਸਖਤ ਸਜ਼ਾਵਾਂ ਜਿਹੜੀਆਂ ਨੇ ਉਹ ਜ਼ਰੂਰ ਦਿੱਤੀਆਂ ਜਾਣਗੀਆਂ। ਧੰਨਵਾਦ। ਜੈ ਹਿੰਦ।